ਦੱਸ ਦੇ ਰੇਟ ਕਿੰਨਾ ਬਈ ਇਹਦਾ?
ਰੇਟ 130।
ਹਾਂ, ਤੇ ਦੁੱਧ ਕਿੰਨਾ ਬਈ?
ਦੁੱਧ ਇਸ ਟਾਈਮ 10 ਕਿਲੋ।
10 ਕਿਲੋ ਦੁੱਧ ਆ ਤੇ ਇੱਕ 14 ਕਿਲੋ।
14 15 14।
ਤੇ ਇਹਦਾ ਆਪਾਂ ਰੇਟ ਕੀ ਕਰਦੇ ਆ ਜੀ?
ਰੇਟ ਦਾ 160।
160 ਰੇਟ ਆ। ਤੇ ਬਾਕੀ ਚਾਰ ਡੰਗ ਜੇ ਕਿਸੇ ਨੇ ਚਵਾ ਕੇ ਵੀ ਤਸੱਲੀ ਕਰਕੇ ਹਨਾ ਤਾਂ
ਮੈਂ ਕਹਿੰਦਾ ਜੀ ਵਾਰੀ ਜੀ ਵਾਰੀ ਜੀ ਵਾਰੀ 3 ਕਿਲੋ ਦੀ ਗਾੜੀ।
बढ़िया। थोड़ा थोड़ा महंगाई है इस टाइम।
रेट कैसा लग रहा है आज? आज महंगा है, पशु ब्याने कम हो गए ना, इसलिए थोड़ा महंगा लग रहा है।
हाँ हाँ।
ओके, धन्यवाद आपका। ਮੰਡੀ ਦੇ ਰੇਟ ਕਿਵੇਂ ਚੱਲ ਰਹੇ ਅੱਜ?
ਰੇਟ ਤਾਂ ਐ ਆ ਵੀਰ ਜੀ, ਦੇਖੋ ਦੇਖਾ ਜਿਹੋ ਜਿਹਾ ਆਪਾਂ ਰੇਟ ਲਾਵਾਂਗੇ ਉਹੋ ਜਿਹਾ ਡੰਗਰ ਮਿਲ ਜਾਂਦਾ ਜੀ।
ਹਾਂ, ਠੀਕ ਆ ਬਈ, ਠੀਕ।
ਐਵੇਂ ਮੈਂ ਤੁਹਾਨੂੰ ਘੱਟ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਚੈਨਲ Shonki Dairy Farm ਤੇ। ਤੇ ਅੱਜ ਦੀ ਵੀਡੀਓ ਆਪਣੀ ਜਿਹੜੀ ਕਰਨ ਜਾ ਰਹੇ ਆ ਮਿੱਤਰੋ ਡੱਬਵਾਲੀ ਤੋਂ, ਤੇ ਦਿਖਾਉਣੇ ਆ ਤੁਹਾਨੂੰ ਚੰਗੇ ਚੰਗੇ ਪਸ਼ੂ ਤੇ ਦਿੰਨੇ ਆ ਜਾਣਕਾਰੀ। ਤੇ ਬਾਕੀ ਪੂਰਾ ਮੰਡੀ ਦਾ ਮਾਹੌਲ ਬਣਿਆ ਹੋਇਆ। ਤੇ ਇੱਕ ਆਹ ਤੁਹਾਨੂੰ ਪਹਿਲਾਂ ਸੀਲ ਮੱਝ ਦਿਖਾਉਣੇ ਆ ਵੀ ਕਿੰਨੀ ਜ਼ਿਆਦੇ ਆ, ਦੇਖੋ ਹਨਾ, ਸੂਈ ਹੋਈ ਹੈਗੀ ਆ ਜੀ, ਤੇ ਜਮਾਂ ਉਹ ਤੋਂ ਬਿਨਾਂ ਖੜੀ ਹੈਗੀ, ਬੱਚੇ ਤੋਂ ਬਿਨਾਂ, ਕਾਸੇ ਦਾ ਕੋਈ ਉਹ ਨਹੀਂ ਹੈਗਾ ਗਾ। ਤੇ ਬਾਕੀ ਆ ਲੈਬ ਸੌਦਾ ਹੋਈ ਜਾਂਦਾ ਹੈਗਾ, ਦੇਖ ਸਕਦੇ ਹੋ ਹਨਾ। ਤੇ ਬੱਚਾ ਲਾ ਕੇ ਦੇਖੀ ਜਾਂਦੇ ਹੈਗੇ, ਮੱਝ ਪਸਮੀ ਜਾਂਦੀ ਹੈਗੀ। ਤੇ ਪੂਰਾ ਮੰਡੀ ਦਾ ਮਾਹੌਲ ਬਣਿਆ ਹੋਇਆ, ਤੇ ਜਾ ਕੇ ਦਿਖਾਉਣੇ ਆ ਤੁਹਾਨੂੰ ਮੰਡੀ ਦੇ ਰੰਗ ਢੰਗ, ਠੀਕ ਹੈ। ਤੇ ਚੱਲਦੇ ਆ ਅੱਗੇ, ਮਾੜਾ ਪਾਸੇ ਹੋ ਜਾ, ਇੱਥੋਂ ਹੀ ਛਾਲ ਚੱਕ ਜੂ ਮੈਂ। ਆਏ ਓਏ, ਦਿਖਾਉਣੇ ਆ ਨਾ। ਦੇਖੋ ਵੀ ਕਿੱਡੀ ਚੰਗੀ ਮੱਝ ਹੈਗੀ, ਕੋਲੇ ਬੰਦਾ ਹੈ ਨਹੀਂਗਾ, ਨਹੀਂ ਤਾਂ ਪੁੱਛਦੇ, ਫੈਟ ਬਹੁਤ ਜ਼ਿਆਦਾ ਚੜੀ ਹੋਈ ਹੈ, ਚੰਗੀ ਪੂਰੀ ਆਏ ਆ ਨਾ, ਗੱਲਬਾਤ ਐਂਡ ਹੈਗੀ। ਤੇ ਪੂਰਾ ਮੰਡੀ ਦਾ ਮਾਹੌਲ ਗੱਲਬਾਤ ਐਂਡ ਤੇ ਹੈਗਾ। ਤੇ ਅੱਗੇ ਤੁਹਾਨੂੰ ਦਿਖਾਉਣੇ ਆਗੇ ਜਾ ਕੇ, ਇੱਧਰ ਨੂੰ ਚੱਲਦੇ ਆਂਗੇ। ਤੇ ਆ ਗਿਆ ਬਾਬਾ, ਆ ਗਿਆ, ਇੱਕ ਮਿੰਟ, ਪਹਿਲਾਂ ਬਾਬੇ ਦੀ ਗੱਲ ਕਰਾਉਣਾ ਤੁਹਾਡੇ ਨਾਲ ਜਾ ਕੇ। ਪੂਰੀ ਲੈ ਨਾ ਬਹੁਤ ਹੀ ਚੰਗੀ ਮੱਝ ਦੀ ਵੀਡੀਓ ਲੈ ਕੇ ਆਏ ਆਂਗੇ।
ਜ਼ਿਆਦਾ ਪਿੱਛੇ ਨੂੰ ਮਾੜਾ ਜਿਹਾ ਇੱਧਰ ਆ ਜਾ।
ਤੇ ਪਹਿਲਾਂ ਤੁਹਾਨੂੰ ਇੱਕ ਵਾਰੀ ਤੁਹਾਨੂੰ ਮੱਝ ਤੇ ਝਾਕੀ ਮਰਾਉਣੇ ਆਂਗੇ। ਦੇਖੋ ਤੁਸੀਂ, ਪਰ ਪੂਰੇ ਕੁੱਡੇ ਸਿੰਗ ਹੈਗੇ ਤੇ ਐਨ ਪੂਰੀ ਗੱਲਬਾਤ ਐਂਡ ਹੈਗੀ ਮੱਝ ਦੀ, ਤੇ ਮਗਰ ਕੱਟੀ ਹੈਗੀ ਹਨਾ।
ਕੱਟੀ ਮਗਰ
ਤੇ ਬਾਕੀ ਤੁਹਾਨੂੰ ਗੱਲ ਕਰਾਉਣੇ ਆ, ਤੇ 20 ਦਿਨਾਂ ਦੀ ਸੂਈ ਆ, ਤੇ ਬਾਕੀ ਬਾਬੇ ਨਾਲ ਗੱਲ ਕਰਾਉਣੇ ਆ।
20 ਦਿਨਾਂ ਦੀ ਸੂਈ।
ਸਤਿ ਸ਼੍ਰੀ ਅਕਾਲ ਜੀ, ਆਪਣਾ ਪਿੰਡ ਦੇ ਨਾਮ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਮੇਰਾ ਪਿੰਡ ਹੈਗਾ ਜੀ ਹਰਰਾਏਪੁਰ,
ਹਾਂਜੀ
ਜ਼ਿਲ੍ਹਾ ਬਠਿੰਡਾ।
ਹਾਂਜੀ। ਤੇ ਆਪਣਾ ਮੱਝ ਦੇ ਬਾਰੇ ਜਾਣਕਾਰੀ ਦਿਓ, ਕਿੰਨੇ ਕੁ ਦਿਨ ਹੋਏ ਆ ਸੂਈ ਇਹਨੂੰ?
ਮੱਝ ਦੂਜਾ ਸੂਆ, ਛਿੱਗੀ ਆ ਜੀ ਮੂੰਹੋਂ।
ਅੱਛਾ ਜੀ, ਛੇ ਦੰਦ ਆ ਗਈ,
ਹਾਂ, ਸੂਈ ਨੂੰ ਹੋ ਗਏ 20 25 ਦਿਨ, 20 ਦਿਨ।
ਠੀਕ ਹੈ ਜੀ। ਤੇ ਹੁਣ ਇਹਦੇ ਥੱਲੇ ਕਿੰਨਾ ਦੁੱਧ ਤਿਆਰ ਹੈ ਜੀ ਇਸ ਟਾਈਮ?
ਦੁੱਧ ਹੈਗਾ ਹੁਣ 14 15 14।
14 ਕਿਲੋ। ਤੇ ਇਹਦਾ ਆਪਾਂ ਰੇਟ ਕੀ ਕਰਦੇ ਆ ਜੀ?
ਰੇਟ ਦਾ 160।
160 ਰੇਟ ਆ। ਤੇ ਬਾਕੀ ਚਾਰ ਡੰਗ ਜੇ ਕਿਸੇ ਨੇ ਚਵਾ ਕੇ ਵੀ ਤਸੱਲੀ ਕਰਕੇ ਹਨਾ ਤਾਂ ਠੀਕ ਹੈ ਜੀ।
ਮੈਂ ਕਹਿੰਦਾ ਜੀ ਵਾਰੀ ਜੀ ਵਾਰੀ ਜੀ ਵਾਰੀ 3 ਕਿਲੋ ਦੀ ਗਾੜੀ।
ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
94170 10680।
ਹਾਂਜੀ, ਠੀਕ ਹੈ, ਧੰਨਵਾਦ ਜੀ।
ਤੋਰਾਂ ਝੋਟੀ ਤੇ ਕੋਈ ਲੋੜ ਨਹੀਂ।
ਨਹੀਂ ਬਸ ਲੋੜ ਹੀ ਨਹੀਂ, ਕਰਤੀ ਸੀ ਰਿਕਾਰਡ।
ਬਾਕੀ ਦੇਖ ਸਕਦੇ ਹੋ ਹਨਾ, ਚੰਗੀ ਪੂਰੀ ਆ। ਉਹੀ ਰੇਟ ਦੱਸ ਦੇ, ਰੇਟ ਕਿੰਨਾ ਬਈ ਇਹਦਾ?
ਰੇਟ 130।
ਹਾਂ, ਤੇ ਦੁੱਧ ਕਿੰਨਾ ਬਾਈ?
ਦੁੱਧ ਇਸ ਟਾਈਮ 10 ਕਿਲੋ।
10 ਕਿਲੋ ਦੁੱਧ ਆ ਤੇ 1.30 ਰੇਟ ਆ। ਤੇ ਮਗਰ ਕੱਟੀ ਹੈਗੀ ਹੈ ਨਾ, ਤੇ ਝੋਟੀ ਆ ਹਨਾ, ਝੋਟੀ ਆ ਤੇ ਬਹੁਤ ਹੀ ਚੰਗੀ। ਜੇ ਕਿਸੇ ਵੀਰੇ ਵੀਰ ਨੇ ਲੈਣੀ ਹੋਵੇ ਤਾਂ ਬਾਈ ਨਾਲ ਦੇਖ ਸਕਦੇ ਹੋ ਹਨਾ। ਮੰਡੀ ਦੇ ਤੁਹਾਨੂੰ ਅੱਜ ਦੇ ਰੇਟ ਚੈੱਕ ਕਰਾਉਣਾ। ਲੇਵੇ ਵਾਲੀ ਬਈ ਪੂਰੀ ਸੱਚੀ ਗੱਲਬਾਤ ਐਂਡ ਆ ਗਈ, ਪੂਰਾ ਐ ਘੈਂਟ ਗੱਲਬਾਤ ਆ ਹਨਾ। ਬਾਕੀ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਮੰਡੀ ਦੇ ਵਿੱਚ ਚੰਗੇ ਚੰਗੇ ਪਸ਼ੂ ਜਾਂ ਗੱਲਬਾਤ ਹੈਗੀ ਤੇ ਪੂਰੀ ਬਾਹਰ ਦੇ। ਬਾਕੀ ਚੱਲ ਕੇ ਦਿਖਾਉਣੇ ਆ ਤੁਹਾਨੂੰ ਰੰਗ ਢੰਗ ਮੰਡੀ ਦੇ ਅੱਗੇ ਜਾ ਕੇ। ਪੂਰਾ ਮੰਡੀ ਦਾ ਮਾਹੌਲ ਛਾਇਆ ਹੋਇਆ ਤੇ ਥੋੜੀ ਜਿਹੀ ਰੁੱਤ, ਮਤਲਬ ਪਤਾ ਲੱਗਿਆ ਵੀ ਰੁੱਤ ਟਾਈਟ ਹੋ ਚੁੱਕੀ ਹੈਗੀ ਮੰਡੀ ਦੇ ਵਿੱਚ, ਮਤਲਬ ਵੀ ਪਸ਼ੂਆਂ ਦਾ ਸੂਆ ਘਟ ਗਿਆ, ਤਾਂ ਕਰਕੇ ਥੋੜਾ ਜਿਹਾ ਪਸ਼ੂਆਂ ਦਾ ਕਾਲ ਪੈ ਗਿਆ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਆਪਾਂ ਰੇਟ ਤੇ ਕਵਾਂਗੇ ਤਾਂ ਬਾਹਲੇ ਜ਼ਿਆਦਾ ਅਸਰ ਪੈਣਗੇ। ਤਾਂ ਜਦੋਂ ਉਹੀ ਗੱਲ ਆ ਵੀ ਮਤਲਬ ਵੀ ਪਸ਼ੂ ਨਾ ਹੋਏ ਤਾਂ ਉੱਤੇ ਅਸਰ ਪੈਣੇ ਹੀ ਪੈਣੇ ਹੈਗੇ। ਤੇ ਬਾਕੀ ਮੰਡੀ ਦੇ ਵਿੱਚ ਐ ਪੂਰਾ ਮਾਹੌਲ ਤਾਂ ਤੁਹਾਨੂੰ ਪਤਾ ਹਰੇਕ ਵਾਰ ਬਣੀ ਹੁੰਦਾ ਚੰਗਾ ਚੰਗਾ, ਤੇ ਦੇਖ ਸਕਦੇ ਹੋ ਹਨਾ ਪਸ਼ੂ ਘਟ ਗਏ ਹੈਗੇ। ਤੇ ਅੱਗੇ ਚੱਲ ਕੇ ਤੁਹਾਨੂੰ ਚੰਗੀ ਜਾਣਕਾਰੀ ਦੇ ਨਾਲ ਤਾਂ ਦੱਸਣਾ ਚਾਹੁੰਦੇ ਆਂਗੇ ਵੀ ਸਾਡਾ ਕੰਮ ਤੁਹਾਨੂੰ ਚੰਗੇ ਚੰਗੇ ਪਸ਼ੂ ਦਿਖਾਉਣਾ, ਤੇ ਤੁਸੀਂ ਆਪਦੀ ਗਾਰੰਟੀ ਦੇ ਮੁਤਾਬਕ ਜਾਂ ਆਪਦੀ ਇੱਛਾ ਦੇ ਮੁਤਾਬਕ ਤੇ ਪਸ਼ੂ ਦੇਖ ਕੇ ਆਪਦੇ ਚੈੱਕ ਕਰਕੇ ਹਨਾ ਫੇਰ ਖਰੀਦਣੇ ਹੈਗੇ। ਤੇ ਜੇ ਆਪਾਂ ਮੰਡੀ ਦੀ ਆਪਾਂ ਤਰੀਕ ਦੀ ਗੱਲ ਕਰੀਏ ਤਾਂ ਹਰੇਕ ਮਤਲਬ ਐਤਵਾਰ ਨੂੰ ਹੁੰਦੀ ਹੈ, ਠੀਕ ਹੈ। ਤੇ ਆਉਣ ਵਾਲੇ ਦਿਨਾਂ 'ਚ ਆਪਾਂ ਕਹਿ ਸਕਦੇ ਹਾਂ ਮੰਡੀ ਨੂੰ ਆਪਾਂ ਨੂੰ ਮਿਸ ਵੀ ਕਰਨਾ ਪਊਗਾ, ਕਿਉਂਕਿ PDFA ਦਾ ਮੇਲਾ ਆਉਣ ਵਾਲਾ ਗਾ ਤੇ ਕੁਛ ਕੁ ਸਾਡੀਆਂ ਤਿਆਰੀਆਂ ਗਾ, ਸਾਡੇ ਪਸ਼ੂ ਮੁਕਾਬਲੇ ਲੜਨਗੇ ਹਨਾ, ਉੱਥੇ ਅਸੀਂ ਬਿਜੀ ਹੈਗੇ। ਤੇ ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ ਜਿਹੜੇ ਸਾਨੂੰ ਸਪੋਰਟ ਕਰਦੇ ਆ, ਜੁੜਦੇ ਹੈਗੇ। ਤੇ ਕਈ ਭਰਾ ਸਾਨੂੰ ਕਈ ਗੱਲਾਂ ਦੇ ਬਾਰੇ ਨੌਲੇਜ ਕਹਿੰਦੇ ਸੀ ਬਾਈ 10 ਤਰੀਕ ਤੋਂ ਬਾਅਦ ਉਹਦਾ ਆਪਾਂ ਪੂਰੀ ਅਪਡੇਟ ਪਾਇਆ ਕਰਾਂਗੇ, ਤੇ ਅਸੀਂ ਸਪੈਸ਼ਲ ਟਾਈਮ ਰੱਖਾਂਗੇ ਵੀ ਆਹ ਟਾਈਮ ਲਈ ਆਪਾਂ ਵੀਡੀਓ ਸ਼ੂਟ ਕਰਨੀ ਆ, ਬਣਾਉਣੀ ਹੈਗੀ। ਤੇ ਬਾਕੀ ਦੇਖੋ ਨਾ ਵੀ ਕਹਿੰਦੇ ਬਿਨਾਂ ਨਹਾਤੀ ਤੋਂ ਵੀ ਮੱਝ ਖੜੀ ਹੈਗੀ ਤੇ ਪੂਰੀ ਚੰਗੀ ਹੈਗੀ ਹੈਂ। ਤੇ ਪੂਰਾ ਗੱਲਬਾਤ ਹੈਗੀ। ਤੇ ਮੰਡੀ ਦਾ ਮਾਹੌਲ ਦੇਖੋ ਤੁਸੀਂ ਤੇ ਸ਼ਹਿਰ ਹਨਾ। ਤੇ ਆਹ ਦੇਖੋ ਕੋਈ ਕੰਬਲ ਪਾ ਕੇ ਲੈ ਤੇ ਚੰਗਾ ਮਤਲਬ ਪੂਰਾ ਮਾਹੌਲ ਦੇ ਵਿੱਚ ਗੱਲਬਾਤ ਕਰਦੇ ਹਾਂ ਆਪਾਂ। ਤੇ ਦੇਖੋ ਹਨਾ, ਤੇ ਮੰਡੀ ਦੇ ਵਿੱਚ ਪੂਰਾ ਗਾਹ ਪਿਆ ਹੋਇਆ ਤੇ ਟਾਈਮ 1:30 ਤੋਂ 1:45 ਦਾ ਹੋ ਗਿਆ। ਤੇ ਬਾਕੀ ਇਹ ਮੰਡੀ ਦੇ ਵਿੱਚ ਇਕੱਲੇ ਪੰਜਾਬ ਦੇ ਪਸ਼ੂ ਨਹੀਂ, ਤਿੰਨੇ ਸਟੇਟਾਂ ਦੇ ਪਸ਼ੂ ਆਉਂਦੇ ਹੁੰਦੇ ਆ, ਪੰਜਾਬ, ਹਰਿਆਣਾ ਤੇ ਰਾਜਸਥਾਨ, ਠੀਕ ਹੈ। ਤੇ ਬਾਕੀ ਵਿਚਾਰ ਲੈਂਦੇ ਹੈਗੇ, ਪੂਰੀ ਗੱਲਬਾਤ ਐਂਡ ਹੈਗੀ। आज मंडी का रेट कैसा है?
बढ़िया, ठीक है।
ਵਧੀਆ ਹੈਗਾ।
ਹਾਂ।
ਹਾਂ, ਹੋਰ ਕੀ ਹਾਲ ਆ?
ਵਧੀਆ ਵਧੀਆ।
ਤੇ ਬਾਈ ਦਾ ਕੰਮ ਹੈਗਾ ਸੇਲ ਪਰਚੇਜ ਦਾ, ਤੇ ਜੇ ਕਿਸੇ ਭਰਾ ਨੇ ਵੀ ਕੋਈ ਪਸ਼ੂ ਖਰੀਦਣਾ ਹੁੰਦਾ, ਚਾਹੇ ਜਾਂ ਗਾਂ ਜਾਂ ਮੱਝ ਹਨਾ, ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਤੇ ਬਾਈ ਆਪਣਾ ਨੰਬਰ ਬੋਲ ਦਿਓ ਮਾੜਾ ਜਿਹਾ।
9729800214।
ਇੱਕ ਵਾਰੀ ਹੋਰ ਬੋਲ ਦਿਓ ਬਈ। ਹਾਂ ਹਾਂ, ਠੀਕ।
9729800214।
ਤੇ ਬਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮੰਡੀ ਦੇ ਰੇਟ ਕਿਵੇਂ ਚੱਲ ਰਹੇ ਅੱਜ?
ਰੇਟ ਤਾਂ ਐ ਆ ਵੀਰ ਜੀ, ਦੇਖੋ ਦੇਖਾ ਜਿਹੋ ਜਿਹਾ ਆਪਾਂ ਰੇਟ ਲਾਵਾਂਗੇ ਉਹੋ ਜਿਹਾ ਡੰਗਰ ਮਿਲ ਜਾਂਦਾ ਜੀ।
ਹਾਂ, ਠੀਕ ਆ ਬਈ, ਠੀਕ ਠੀਕ ਆ ਬਈ, ਧੰਨਵਾਦ।
ਐਵੇਂ ਮੈਂ ਤੁਹਾਨੂੰ ਘੱਟ ਵੱਧ ਕਹੀ ਜਾਂਦਾ। ਹਾਂਜੀ, ਉਹ ਗ੍ਰਾਹਕ ਦਾ ਫਰਕ ਹੈਗਾ, ਗ੍ਰਾਹਕ ਘੱਟ ਆ ਹੁਣ।
ਠੀਕ ਆ ਬਈ, ਠੀਕ ਆ ਬਈ।
ਹਾਂਜੀ।
ਤੇ ਮੱਝਾਂ ਦਾ ਵੈਸੇ ਧੰਨਵਾਦ ਭਰਾ। ਤੇ ਮੱਝਾਂ ਵਾਲਾ ਤੇਰਾ ਲਾਂਭਾ ਲੈ ਗਿਆ ਨਾ, ਤੂੰ ਕਹਿੰਦਾ ਸ਼ੂਟ ਨਹੀਂ ਕਰਦੇ ਗੇ, ਤੇਰੀ ਵੀਡੀਓ ਵੀ ਸ਼ੂਟ ਕਰਤੀ ਵਿੱਚ। ਤੇ ਬਾਕੀ ਹਨਾ ਦੇਖੋ ਤੁਸੀਂ, ਕਹਿੰਦੇ ਵੀ ਗ੍ਰਾਹਕ ਘੱਟ ਹੈਗਾ ਅੱਜ ਦੀ ਮੰਡੀ ਦੇ ਵਿੱਚ। ਤੇ ਬਾਕੀ ਪੂਰਾ ਮਾਹੌਲ ਹੈਗਾ, ਮੱਝਾਂ ਤਾਂ ਵੈਸੇ ਹੀ ਘੱਟ ਜਾਣੀਆਂ ਹੁਣ, ਜਿਵੇਂ ਸੂਆ ਥੋੜਾ ਜਿਹਾ ਟਾਈਟ ਹੋ ਗਿਆ, ਅੱਗੇ ਜਾ ਕੇ ਪਸ਼ੂ ਘੱਟ ਸੂੰਦੇ ਹੈਗੇ ਜਾਂ ਹੁਣ ਸੂਣੋਂ ਹਟ ਗਏ, ਤਾਂ ਉਸ ਮੁਤਾਬਕ ਆਪਾਂ ਗੱਲ ਕਰਦੇ ਆਂਗੇ। ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਣੀ ਆ ਰੰਗ ਢੰਗ ਮੰਡੀ ਦੇ ਵਿੱਚ ਪੂਰਾ ਐ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਚੰਗੀਆਂ ਚੰਗੀਆਂ ਅਪਡੇਟ ਜਾਂ ਕੁਛ ਆਪਾਂ ਪਸ਼ੂਆਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਆਪਣਾ ਸਟੇਟਸ ਹੈ ਜਿਹੜਾ ਡਾਕਟਰ ਵਾਲਾ ਉਹ ਬਰਕਰਾਰ ਰੱਖੇ। ਤੇ ਬਈ ਇੱਕ ਕਹਿੰਦੇ ਭਰਾ ਵੀ ਸੀਮਨ ਸੂਮਨ ਤਾਂ ਬੱਬੇ ਹੁਣ ਆਪਾਂ ਟੌਪ ਦਾ ਯੂਜ਼ ਕਰਦੇ ਨੇ, ਮਾੜਾ ਨਾ ਯੂਜ਼ ਕੀਤਾ ਨਾ ਕਰਾਉਣਾ। ਜੇ ਕਿਸੇ ਦੇ ਚੰਗੇ ਪਸ਼ੂ ਹੋਣਗੇ ਤਾਂ ਫੇਰ ਹੀ ਆਉਣਗੇ ਤੇ ਆਪਾਂ ਨੂੰ ਫੇਰ ਹੀ ਉਹ ਕਰਾਉਣਗੇ ਹਨਾ। ਤੇ ਬਾਕੀ ਆ ਦੇਖੋ ਹਨਾ, ਤੇ ਪੂਰਾ ਐਂ ਗੱਲਬਾਤ ਆ। ਤੇ ਲੈ ਕੇ कहाँ से आए हो?
लखनऊ से।
लखनऊ से भाई लेना है। कैसा लगा मंडी में क्या आपके?
बहुत बढ़िया, तो हर मंडी आते हैं यहाँ से ले आते हैं।
हाँ, हर मंडी में आते हो।
हाँ हाँ, इश्तियाक डेयरी फार्म लखनऊ में इश्तियाक।
आपका फार्म है कि? एक मिनट। नमस्ते भाई साहब, आप कहाँ से?
नमस्ते भैया, लखनऊ से आए।
आप पहली बार आएंगे या आते रहते हैं?
नहीं, आज 20 साल से आ रहे हैं पंजाब, 20 साल से आ रहे हैं पंजाब।
20 साल से आ रहे हैं। आपका व्यापार का काम है कि डेयरी फार्म है?
डेयरी फार्म भी है, व्यापार का भी काम।
व्यापार का काम भी है।
हाँ, बहुत बढ़िया, थोड़ा थोड़ा महंगा ही इस टाइम।
आप कैसा लगा मंडी में आके आपको? रेट कैसा लग रहा है आज? आज महंगा है, पशु ब्याने कम हो गए ना, इसलिए थोड़ा महंगा लग रहा है।
हाँ हाँ हाँ।
ओके, धन्यवाद आपका। ਬਾਕੀ ਦਿਖਾਉਣੇ ਆ ਬਾਈ ਤੁਹਾਨੂੰ ਚੱਲ ਕੇ। ਤੇ ਬਾਈ ਕਹਿੰਦਾ ਵੀ ਤੁਹਾਨੂੰ ਚੰਗਾ ਮਾਹੌਲ ਹੈਗਾ ਪੂਰਾ ਮੰਡੀ ਦਾ, ਤੇ ਚੰਗੇ ਚੰਗੇ ਟੌਪ ਕਲਾਸ ਦੇ ਪਸ਼ੂ ਆਉਂਦੇ ਹੈਗੇ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਜਿਹੜੇ ਵੀ ਭਰਾ ਨਾਲ ਜੁੜਦੇ ਆ ਜਾਂ ਕਰਦੇ ਹੈਗੇ ਮੰਡੀ ਦੇ ਵਿੱਚ ਜੁੜੇ ਰਹਿਣ ਲਈ ਹਨਾ, ਤਾਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। ਤੇ ਦੇਖੋ ਹਨਾ ਪੂਰਾ ਐਂ ਮਾਹੌਲ ਬਣਿਆ ਹੋਇਆ ਤੇ ਲਾਈਵ ਸੌਦਾ ਹੋਈ ਜਾਂਦਾ ਜੇ ਆਪਾਂ ਜੁੜਦੇ ਆ ਤਾਂ। ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਕਰਦੇ ਹੁੰਦੇ ਕਿਉਂਕਿ ਯਾਰ ਵੀ ਲਾਈਵ ਸੌਦੇ ਵਿੱਚ ਨਾ ਬਹੁਤ ਭੇਤ ਹੁੰਦੇ ਆ, ਜਾਂ ਕਿਸੇ ਨੇ ਲੱਖ ਦੀ ਵੇਚ ਕੇ ਕੱਖ ਦੀ ਵੇਚਣੀ ਆ, ਕੱਖ ਦੀ ਵੇਚ ਕੇ ਲੱਖ ਦੀ ਵੇਚਣੀ ਆ ਨਾ, ਉਹਦੇ ਕਰਕੇ ਆਪਾਂ ਥੋੜਾ ਜਿਹਾ ਵਿਚਾਰ ਨਹੀਂ ਕਰਦੇ ਹੁੰਦੇ ਗੇ। ਬਾਕੀ ਚੰਗੇ ਚੰਗੇ ਪਸ਼ੂ ਹਰੇਕ ਵਾਰ ਆਉਂਦੇ ਰਹਿੰਦੇ ਆ ਤੇ ਡਾਇਗਨੋਸ ਕਰੀ ਜਾਂਦੇ ਆ ਵੀ ਥਣ ਬਹੁਤ ਚੰਗੇ ਹੈਗੇ ਤੇ ਹਨਾ। ਤੇ ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ ਜਿਹੜੇ ਜਿਹੜੇ ਸਾਡੇ ਨਾਲ ਜੁੜਦੇ ਆ ਜਾਂ ਪੇਜ ਦੇ ਵਿੱਚ ਆਉਂਦੇ ਆ ਨਵੇਂ। ਤੇ ਆ ਮੈਨੂੰ ਐਂ ਲੱਗਦਾ ਵੀ ਦੋ ਇਕੱਠੇ ਹੈਗੇ, ਕਿਵੇਂ ਦੀ ਮੱਝ ਹੀ ਅਲੱਗ ਆ ਗਈ ਹੈ। ਠੀਕ ਹੈ, ਤੇ ਬਾਕੀ ਦੇਖਦੇ ਆ ਹਨਾ। ਤੇ ਆਹ ਕੰਬਲ ਬਹੁਤ ਸੋਹਣਾ ਵੀ ਆਪਾਂ ਨੂੰ ਪਸੰਦ ਆਇਆ ਸੀਗਾ ਮੰਡੀ ਦੇ ਵਿੱਚ, ਜਿਹੜਾ ਮੱਝਾਂ ਤੇ ਦਿੰਦੇ ਹੈਗੇ। ਤੇ ਪੂਰੀ ਗੱਲਬਾਤ ਆ ਹਨਾ। ਮੱਝ ਹੈਗੀ, ਕਿੰਨਵੇਂ ਸੂਏ ਆ?
ਇਹ ਪਹਿਲੇ ਸੂਏ ਨੇ।
ਸੋਹਣੀ ਆ ਹਾਲੇ। ਉਹ ਡਰ ਗਈ, ਡਰ ਗਈ, ਡਰ ਗਈ, ਡਰ ਗਈ, ਰਹਿੰਦੇ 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 ਰਹਿੰਦੇ। ਕਿੰਨਾ ਰੇਟ ਕੀ ਆ ਇਹਦਾ?
ਇੱਕ 10।
ਰੇਟ ਇੱਕ ਦਾ। ਤੇ ਦੁੱਧ ਕਿੰਨਾ ਕੁ ਅੰਦਾਜ਼ਾ ਕਿ ਦੁੱਧ 20 ਲੀਟਰ। ਇਹਦੀ ਮਾਂ ਥੱਲੇ ਸੀਗਾ ਹੈ, ਤੇ ਮਾਂ ਥੱਲੇ ਵੀ। ਤੇ ਬਾਕੀ ਚੰਗੀ ਆ ਮੱਝ ਹਨਾ। ਤੇ ਬਾਈ ਨੂੰ ਦੱਸਣ ਦਾ ਹਿਸਾਬ ਜਿਹਾ ਨਹੀਂ ਆਇਆ। ਤੇ ਪੂਰਾ ਐਂ ਮਾਹੌਲ ਬਣਿਆ ਮੰਡੀ ਦਾ। ਬਾਕੀ ਵੇਖੋ ਗੱਲਬਾਤ ਐਂਡ ਹੈਗੀ। ਤੇ ਧੰਨਵਾਦ ਆ ਜਿਹੜੇ ਜਿਹੜੇ ਭਰਾ ਸਾਡੇ ਨਾਲ ਸਪੋਰਟ ਕਰਦੇ ਆ, ਜੁੜਦੇ ਆ। ਤੇ ਆ ਨੀਲੀ ਰਾਵੀ ਦੀ ਮੱਝ ਆ ਖੜੀ, ਬਹੁਤ ਚੰਗੀ ਹੈਗੀ ਹਨਾ। ਬਹੁਤ ਮਤਲਬ ਘੱਟ ਰੇਅਰ ਚਾਂਸ ਹੁੰਦੇ ਜਿਹੜਾ ਨੀਲੀ ਰਾਵੀ ਮਿਲੇ, ਸਾਨੂੰ ਆਹ ਇੱਕ ਮਿਲੀ ਹੈਗੀ ਬਰੀਡ ਦੇ ਵਿੱਚ ਕਹਿ ਸਕਦੇ ਹਾਂ ਹਨਾ। ਤੇ ਚੰਗਾ ਪੂਰਾ ਗੱਲਬਾਤ ਹੈਗੀ। ਤੇ ਧੰਨਵਾਦ ਆ ਜਿਹੜੇ ਭਰਾ ਸਾਡੇ ਨਾਲ ਜੁੜਦੇ ਆ ਜਾਂ ਉਹ ਕਰਦੇ ਹੈਗੇ। ਤੇ ਬਾਕੀ ਹੋਰ ਤੁਹਾਨੂੰ ਸੌਦਾ ਹੋਈ ਜਾਂਦਾ ਦਿਖਾਉਣੇ ਹੈਗੇ। ਧੋਥਣ ਵਾਲੇ ਫਿਰਦੇ ਆ। ਤੇ ਆਹ ਮੱਝ ਦੇਖੋ, ਇਹ ਝੋਟੇ ਵਰਗੀ ਹੈਗੀ ਹਨਾ। ਤੇ ਚੱਲਦੇ ਆ।
ਬਿੱਟੂ ਬਾਈ।
ਤਾਂ ਦੇਖੋ ਥੋੜਾ ਜਿਹਾ ਮੰਡੀ ਦੇ ਵਿੱਚ ਆਉਂਦੇ ਆ ਜਾਂ ਕਰਦੇ ਆ ਹਨਾ। ਤੇ ਆਹ ਦੇਖੋ ਮੱਝ ਪੂਰੀ ਘੈਂਟ ਹੈਗੀ ਤੇ ਸੌਦਾ ਫਸਿਆ ਪਿਆ ਹੈਗਾ। ਇਹਦੇ ਵਿੱਚ ਆਪਾਂ ਥੋੜਾ ਜਿਹਾ ਇਗਨੋਰ ਕਰਦੇ ਹਾਂ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ ਜਿਹੜੇ ਸਾਡੇ ਨਾਲ ਜੁੜਦੇ ਆ। ਤੇ ਆਹ ਮੱਝ ਦਿਖਾਉਣੇ ਤੁਹਾਨੂੰ ਬਈ, ਪੂਰੀ ਐ ਗੱਲਬਾਤ ਐਂਡ ਆ ਮੱਝ ਦੇ ਵਿੱਚ। ਤੇ ਮਾਹੌਲ ਮੰਡੀ ਦਾ ਇੱਕ ਨੰਬਰ ਆ।
ਬਣਾਏਗਾ ਵੀਡੀਓ?
ਕਾਹਦੀ ਬਣਾਉਣੀ ਆ? ਬਣਾ ਦਿੰਦੇ ਆ।
ਆ ਜਾ, ਸਾਰਾ ਭਾਸ਼ਣ ਦੱਸ ਦਾਂਗੇ। ਠੀਕ ਹੈ।
ਤਾਂ ਮੱਝ ਦੇਖੋ ਪਹਿਲਾਂ ਤੁਸੀਂ ਹਨਾ, ਤੇ ਟਰੱਕ ਜਿੱਡੀ ਮੱਝ ਆ ਬਈ।
ਹਾਂ।
ਤੇ ਗੱਲਬਾਤ ਪੂਰੀ ਐਂਡ ਆ ਹਨਾ। ਮੈਟਿਕ ਦੀ ਆਦਤ ਬਾਕੀ ਬਹੁਤ ਹੀ ਚੰਗਾ ਹਨਾ। ਦੇਖੋ ਵੀ ਕਹਿੰਦੇ ਪੂਰੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਤੇ ਪੂਰੀ ਵੀ ਮੱਝ ਸੇਲ ਲਈ ਆਈ ਹੈ। ਤੇ ਬਹੁਤ ਜ਼ਿਆਦਾ ਮਤਲਬ ਚੰਗੇ ਚੰਗੇ ਪਸ਼ੂ ਆਉਂਦੇ ਰਹਿੰਦੇ ਹੈਗੇ ਮੰਡੀ ਦੇ ਵਿੱਚ। ਤੇ ਥੋੜਾ ਜਿਹਾ ਸੂਆ ਘੱਟ ਘੱਟ ਜਾਂਦਾ ਰੁੱਤ ਚ ਆ ਕੇ ਹਨਾ, ਵਿੱਚ ਪਸ਼ੂਆਂ ਦਾ ਫਰਕ ਪੈ ਜਾਂਦਾ। ਤੇ ਬਾਕੀ ਆਉਂਦੇ ਜਾਂਦੇ ਪਸ਼ੂ ਰਹਿੰਦੇ ਹੈਗੇ ਤੇ ਚੰਗੇ ਚੰਗੇ। ਤੇ ਵੀ ਜਿਹੜੇ ਨੇ ਵੀ ਆਉਣਾ ਹੁੰਦਾ ਤਾਂ ਹਰੇਕ ਐਤਵਾਰ ਨੂੰ ਡੱਬਵਾਲੀ ਮੰਡੀ ਤੇ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ ਤੇ ਚੰਗੇ ਚੰਗੇ ਪਸ਼ੂ ਹਨਾ ਆਪਾਂ ਖਰੀਦ ਸਕੀਏ। ਬਾਕੀ ਰੌਣਕ ਮੇਲਾ ਅਦਰ ਸਟੇਟਾਂ ਦੇ ਹਨਾ, ਤੇ ਦੇਖ ਸਕਦੇ ਹੋ ਨਾ ਪੂਰੀ ਮੱਝ ਆ ਚਵਾਈ ਜਾਂਦੇ ਆ ਜਿਵੇਂ ਪੂਰਾ ਚੰਗੀ ਗੱਲਬਾਤ ਹੈਗੀ, ਪੂਰੀ ਐਂ ਧਾਰ ਦੇਈ ਜਾਂਦੇ ਆ ਮੱਝ ਨੇ ਚੰਗੀ ਇੱਕ ਵਧੀਆ ਹਨਾ, ਘੈਂਟ ਗੱਲਬਾਤ ਹੈਗੀ ਆ। ਲੈ ਆ ਗਈ ਬਸ ਹਨਾ, ਬਸ ਆ ਗਈ।
ये सेठ जी ने लिए झांसी बेचते।
ਦੇਖ ਆ ਬਾਈ ਯਾਰ ਕਹਿੰਦੇ ਸਾਡੇ ਪੰਜਾਬ ਦੇ ਬੰਦੇ ਹੈਗੇ ਜਿਨ੍ਹਾਂ ਨੇ ਇਹਨਾਂ ਨੂੰ ਬਾਹ ਵੇਚੀ ਹੈਗੀ। ਬਸ ਠੀਕ ਆ, ਆ ਗਈ ਤੁਹਾਡੀ ਸਾਰਿਆਂ ਦੀ ਵੀਡੀਓ।
ਬਾਕੀ ਦੇਖੋ ਗੱਲਬਾਤ ਪੂਰੀ ਅੰਡਾ ਮੰਡੀ ਦੇ ਵਿੱਚ, ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਵੀ ਰੰਗ ਢੰਗ। ਤੇ ਧੰਨਵਾਦ ਆ ਸਾਰੇ ਭਰਾਵਾਂ ਦਾ। ਮਾਹੌਲ ਬਣਿਆ ਮੰਡੀ ਦਾ ਪੂਰਾ ਘੈਂਟ। ਤੇ ਧੰਨਵਾਦ।